ਕੀ ਹਾਲ ਆ ਜੀ ਸਾਰਿਆਂ ਦਾ? ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਹ ਆਪਣੇ ਕੋਲੇ ਖੜਾ ਸੀ Massey 9500 power plus. ਦੇਖੋ ਜੀ, ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਤਾਂ ਜੀ 35 ਤੋਂ 40% ਗੁੱਡਈਅਰ ਦੇ ਪੱਕੇ ਟਾਇਰ, ਤੇ ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ 30 ਕੁ ਪੈਸੇ ਟਾਇਰ ਅਗਲੇ ਆ ਜੀ। ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਰੰਗ ਪੇਂਟ ਓਰੀਜਨਲ ਹੈ ਜੀ ਟਰੈਕਟਰ ਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ ਜੀ। ਦੇਖੋ, ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ। ਲਿਫਟ ਪੰਪ ਬਾਹਰ ਆ ਜੀ। ਰੰਗ ਪੇਂਟ ਦੀ ਗੱਲ ਕਰੀਏ, ਆਲ ਓਰੀਜਨਲ ਟਰੈਕਟਰ ਦਾ ਰੰਗ ਪੇਂਟ ਹੈ ਜੀ। ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ ਜੀ। ਬਿਲਕੁਲ ਸ਼ੋਅ ਦਾ new condition tractor, new brand. ਦੇਖੋ, ਕਿਸੇ ਪਾਸਿਓਂ ਵੀ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਟਰਬੋ ਲੱਗੀ ਹੈ ਜੀ। 58 ਪਾਵਰ ਦਾ ਟਰੈਕਟਰ ਹੁੰਦਾ ਜੀ ਇਹ Massey 9500, double clutch, power steering, engine gear okay, self start। Condition check ਕਰੋ, ਲਿੰਕਾਂ ਹੈਗੀਆਂ ਜੀ, ਹੁੱਕ ਟਰੈਕਟਰ ਦੀ ਹੈ ਨਹੀਂ। 2014 ਮਾਡਲ ਟਰੈਕਟਰ ਹੈ ਜੀ। ਤੇ ਨੰਬਰ ਟਰੈਕਟਰ ਦਾ ਜੋ ਬਾਹਰ ਦਾ ਨੰਬਰ ਹੈ ਜੀ ਟਰੈਕਟਰ ਦਾ। ਮੀਟਰ ਮੂਟਰ ਚੈੱਕ ਕਰ ਸਕਦੇ ਹੋ, ਬਿਲਕੁਲ ਨਿਊ ਕੰਡੀਸ਼ਨ 'ਚ ਮੀਟਰ ਪਏ ਆ ਜੀ, ਸਾਫ਼ ਸੁਥਰੇ। ਰੰਗ ਪੇਂਟ ਦਾ ਬਹੁਤ ਹੀ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। All original, engine gear okay। Tractor ਦਾ ਰੇਟ ਸੀ ਜੀ 2,70,000 ਰੁਪਈਆ। ਟਰੈਕਟਰ ਸੇਲ ਹੋ ਗਿਆ ਜੀ ਇਹ। ਆਪਣੇ ਕੋਲੇ ਪਹਿਲਾਂ ਵੀਡੀਓ ਪਾਈ ਵੀ ਸੀ, ਉਹੀ ਟਰੈਕਟਰ ਹੈ ਜੀ ਇਹ। ਟਰੈਕਟਰ ਸੇਲ ਹੋ ਗਿਆ ਤੇ ਜਦੋਂ ਨਵੇਂ ਆਉਣਗੇ, ਆਪਾਂ ਨਵੇਂ ਟਰੈਕਟਰਾਂ ਦੀ ਵੀਡੀਓ ਪਾਵਾਂਗੇ ਜੀ। ਨੰਬਰ ਬਾਹਰ ਦੇ ਨੇ। ਬਹੁਤ ਹੀ ਸਸਤੇ ਰੇਟ 'ਚ ਟਰੈਕਟਰ ਸੇਲ ਹੁੰਦੇ ਆ ਜੀ। ਜੇ ਕਿਸੇ ਵੀਰ ਨੇ ਕੋਈ ਬਾਹਰ ਦਾ ਨੰਬਰ ਟਰੈਕਟਰ ਲੈਣਾ ਹੋਵੇ ਤਾਂ ਆਪਣੇ ਕੋਲੇ ਬਾਹਰ ਦੇ ਨੰਬਰ ਟਰੈਕਟਰ ਹੀ ਆਉਂਦੇ ਆ। ਜਿਹੜੇ ਵੀ ਆਉਂਦੇ ਆ, ਉਹਦੀ ਵੀਡੀਓ ਪਾਵਾਂਗੇ। ਵੈਸੇ ਕੋਈ ਨਾ ਫੋਨ ਕਰਿਓ ਕਿ ਬਈ ਆਹ ਟਰੈਕਟਰ ਲੈ ਦਿਓ, ਆਹ ਟਰੈਕਟਰ ਲੈ ਦਿਓ। ਜਿਹੜੇ ਹੋਣਗੇ, ਉਹੀ ਟਰੈਕਟਰ ਬਾਰੇ ਕਾਲ ਕਰਿਓ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।